ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਫਰੇਜ਼ਰ ਵੈਲੀ ਦੇ ਵਿੱਚ ਲਗਾਤਾਰ ਮੀਂਹ ਕਈ ਦਿਨ ਤੱਕ ਪਿਆ, ਜਿਸ ਕਰਕੇ ਹੜ੍ਹ ਵਰਗੇ ਹਾਲਾਤ ਬਣ ਗਏ। ਇੱਕ ਪਾਸੇ ਤਾਂ ਮੀਂਹ ਦਾ ਪਾਣੀ ਨਦੀਆਂ ਦੇ ਵਿੱਚ ਭਰ ਗਿਆ, ਤਾਂ ਦੂਜੇ ਪਾਸੇ ਬਰਫ਼ ਤੇਜ਼ੀ ਦੇ ਨਾਲ ਪਿਘਲਣ ਲੱਗ ਪਈ, ਕਿਉਂਕਿ ਮੀਂਹ ਬਹੁਤ ਤੇਜ਼ ਪੈ ਰਿਹਾ ਸੀ, ਜਿਸ ਕਰਕੇ ਨਦੀਆਂ ਹੀ ਨਹੀਂ ਸਗੋਂ ਡਾਈਕ ਤੇ ਹੋਰ ਜਿਹੜੀਆਂ ਜਿੰਨੇ ਵੀ ਪਾਣੀ ਦੇ ਸਰੋਤ ਨੇ, ਉਹਨਾਂ ਥਾਵਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਭਰ ਗਿਆ ਤੇ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਗਿਆ ਕਿ ਹਾਈਵੇ ਇੱਕ ਦੇ ਉੱਤੇ ਵੀ ਪਾਣੀ ਆ ਗਿਆ। ਤੇ ਐਗਜ਼ਿਟ ਇੱਕ ਸੌ ਚਾਰ ਹੈ ਜੋ ਐਬਟਸਫੋਰਡ ਤੇ ਚਿਲਾਵੈਕ ਦੇ ਦਰਮਿਆਨ, ਉੱਥੇ ਤੋਂ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਐਬਟਸਫੋਰਡ ਪੁਲਿਸ ਦੀ ਗੱਡੀ ਉੱਥੇ ਖੜੀ ਹੈ, ਉੱਥੇ ਤੋਂ ਸੜਕ ਜੋ ਹਾਈਵੇ ਇੱਕ ਨੂੰ ਬੰਦ ਕੀਤਾ ਹੋਇਆ ਹੈ ਤੇ ਉਧਰ ਵਟਕੌਮ ਦੇ ਐਗਜ਼ਿਟ ਤੱਕ ਇਹ ਬੰਦ ਕੀਤਾ ਹੋਇਆ ਹਾਈਵੇ, ਜਿਸ ਦੇ ਬਾਰੇ ਐਬਟਸਫੋਰਡ ਪੁਲਿਸ ਡਿਪਾਰਟਮੈਂਟ ਦੇ ਵੱਲੋਂ ਨਾਲ ਦੀ ਨਾਲ ਸਾਰੀ ਅਪਡੇਟ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਦਿੱਤੀ ਜਾ ਰਹੀ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਜਿਵੇਂ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਹੋਇਆ ਸੀ, ਹੜ੍ਹ ਕਰਕੇ ਬਹੁਤ ਬੁਰੇ ਹਾਲਾਤ ਬਣ ਗਏ ਸਨ, ਪਾਣੀ ਬਹੁਤ ਭਰ ਗਿਆ ਸੀ, ਘਰਾਂ ਦੇ ਵਿੱਚ ਵੀ ਪਾਣੀ ਭਰ ਗਿਆ ਸੀ, ਜਿਸ ਕਰਕੇ ਵੱਡਾ ਨੁਕਸਾਨ ਹੋਇਆ। ਤੇ ਇਸ ਵਾਰ ਵੀ ਨੁਕਸਾਨ ਤਾਂ ਹੋਇਆ, ਪਾਣੀ ਤਾਂ ਭਰਿਆ ਏ, ਪਰ ਪਿਛਲੀ ਵਾਰ ਨਾਲੋਂ ਬੇਸ਼ੱਕ ਥੋੜਾ ਘੱਟ ਹੈ, ਪਰ ਪਹਿਲਾਂ ਤੋਂ ਹੀ ਬਚਾਅ ਵਾਸਤੇ ਜੋ ਕਾਰਜ ਕੀਤੇ ਜਾ ਰਹੇ ਨੇ, ਕਦਮ ਚੁੱਕੇ ਜਾ ਰਹੇ ਨੇ। ਤੇ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਕਿ ਹੜ੍ਹ ਵਰਗੇ ਹਾਲਾਤ ਬਣ ਸਕਦੇ ਨੇ, ਜਿਸ ਕਰਕੇ ਪਹਿਲਾਂ ਤੋਂ ਗਰੋਸਰੀ ਤੇ ਹੋਰ ਐਮਰਜੈਂਸੀ ਦਾ ਸਮਾਨ ਲੋਕਾਂ ਨੂੰ ਖਰੀਦਣ ਵਾਸਤੇ ਕਹਿ ਦਿੱਤਾ ਗਿਆ ਸੀ। ਜਿਵੇਂ ਕਿ ਹੁਣ ਚਿਲਾਵੈਕ ਦੇ ਵਿੱਚ ਵੱਖ-ਵੱਖ ਸਟੋਰ ਨੇ, ਲੋਕ ਕਾਫੀ ਪੈਨਿਕ ਹੋਏ ਵੀ ਦੇਖੇ ਗਏ। ਵੱਡੀ ਗਿਣਤੀ ਦੇ ਵਿੱਚ ਜੋ ਗਰੋਸਰੀ ਸ਼ਾਪਿੰਗ ਦੇ ਵਾਸਤੇ ਲੋਕ ਪਹੁੰਚ ਗਏ ਕਿ ਭਰ ਭਰ ਕੇ ਸਮਾਨ ਉਹ ਜਮ੍ਹਾਂ ਕਰਨ ਲੱਗੇ। ਇੱਥੇ ਇਹ ਵੀ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਬਹੁਤੇ ਦਿਨ ਚੱਲਣ ਵਾਲਾ ਨਹੀਂ ਹੈ, ਪਰ ਫਿਲਹਾਲ ਜਿਵੇਂ ਅੱਜ ਸ਼ੁੱਕਰਵਾਰ ਦੇ ਦਿਨ ਵਾਸਤੇ ਤਾਂ ਲਗਾਤਾਰ ਚੇਤਾਵਨੀ ਦਿੱਤੀ ਗਈ ਸੀ। ਤੇ ਜਿਵੇਂ ਇਸ ਸਮੇਂ ਚਾਰ ਵੱਜ ਕੇ ਸਤਾਈ ਮਿੰਟ ਦਾ ਸ਼ਾਮ ਦਾ ਸਮਾਂ ਹੋਇਆ, ਜਦੋਂ ਅਸੀਂ ਇਹ ਵੀਡੀਓ ਬਣਾ ਰਹੇ ਹਾਂ, ਉਸ ਤੋਂ ਕਰੀਬ ਇੱਕ ਘੰਟਾ ਪਹਿਲਾਂ ਐਬਟਸਫੋਰਡ ਪੁਲਿਸ ਡਿਪਾਰਟਮੈਂਟ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾਈ ਗਈ ਹੈ, ਜਿੱਥੇ ਕਿ ਉਹਨਾਂ ਨੇ ਰਿਮਾਈਂਡਰ ਦਿੱਤਾ ਹੈ ਕਿ ਹਜੇ ਵੀ ਹਾਈਵੇ ਇੱਕ ਦਾ ਇੱਕ ਹਿੱਸਾ ਬੰਦ ਰੱਖਿਆ ਗਿਆ ਹੈ। ਸੁਮਸਵੇ ਤੇ ਨੰਬਰ ਤਿੰਨ ਰੋਡ, ਇਹ ਨੰਬਰ ਤਿੰਨ ਰੋਡ ਹੀ ਹੈ ਜੋ ਕਿ ਇੱਕ ਸੌ ਚਾਰ ਵਾਲਾ ਐਗਜ਼ਿਟ ਹੈ, ਇਹਨਾਂ ਦੇ ਦਰਮਿਆਨ ਜੋ ਹਾਈਵੇ ਇੱਕ ਨੂੰ ਬੰਦ ਰੱਖਿਆ ਗਿਆ ਹੈ ਤੇ ਜੋ ਲੋਅਰ ਮੇਨਲੈਂਡ ਤੋਂ ਈਸਟ ਵੱਲ ਨੂੰ ਟਰੈਵਲ ਕਰ ਰਹੇ ਨੇ, ਉਹਨਾਂ ਨੂੰ ਡੀਟੂਅਰ ਕਰਨਾ ਪਵੇਗਾ, ਜੋ ਕਿ Highway ਨੌਂ ਬ੍ਰਾਈਡਲ ਫਾਲਜ਼ ਐਗਜ਼ਿਟ ਤੇ ਨਾਲ ਹੀ ਹਾਈਵੇ ਸੱਤ ਵੈਸਟ ਦੇ ਰਾਹੀਂ ਜਾਣ ਵਾਸਤੇ ਉਹਨਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ। ਇਹ ਜ਼ਰੂਰ ਹੈ ਕਿ ਜਿਹੜੇ ਦੂਜੇ ਰਾਹ ਰਾਹੀਂ ਜਾ ਵੀ ਰਹੇ ਨੇ, ਡੀਟੂਅਰ ਕੀਤਾ ਜਾ ਰਿਹਾ ਹੈ, ਉੱਥੇ ਵੀ ਇਸ ਸਮੇਂ ਬਹੁਤ ਜ਼ਿਆਦਾ ਟ੍ਰੈਫਿਕ ਦੇ ਕਰਕੇ ਲੋਕਾਂ ਨੂੰ ਖੱਜਲ ਹੋਣਾ ਪੈ ਰਿਹਾ। ਜਿਹੜਾ ਤੀਹ ਮਿੰਟ ਦਾ ਰਾਹ ਹੈ, ਉਹ ਢਾਈ ਤੋਂ ਤਿੰਨ ਘੰਟੇ ਲੱਗ ਰਹੇ ਨੇ ਉਹ ਪੂਰਾ ਰਾਹ ਉਹਨਾਂ ਨੂੰ ਪਾਰ ਕਰਨ ਵਾਸਤੇ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਐਬਟਸਫੋਰਡ ਪੁਲਿਸ ਡਿਪਾਰਟਮੈਂਟ ਦੀਆਂ ਗੱਡੀਆਂ, ਜਿਵੇਂ ਕਿ ਹੁਣ ਜਿਹੜੀਆਂ ਗੱਡੀਆਂ ਨੂੰ ਲੰਘਣ ਵੀ ਦਿੱਤਾ ਜਾ ਰਿਹਾ ਹੈ, ਦਰਅਸਲ ਉਹਨਾਂ ਦੀ ਆਈਡੀ ਦੇਖ ਕੇ ਕਿ ਜਿਹੜੇ ਇਸ ਖੇਤਰ ਵਿੱਚ ਰਹਿੰਦੇ ਹੋਣਗੇ, ਸਿਰਫ ਉਹਨਾਂ ਨੂੰ ਹੀ ਲੰਘਣ ਦਿੱਤਾ ਜਾ ਰਿਹਾ ਹੈ, ਬਾਕੀ ਸਾਰੀ ਟ੍ਰੈਫਿਕ ਬੰਦ ਕਰ ਦਿੱਤੀ ਗਈ ਹੈ। ਤੇ ਅਸੈਂਸ਼ੀਅਲ ਵਾਹਨ ਨੇ ਜੋ ਉਹ ਵੀ ਜੋ ਲੰਘਣ ਦਿੱਤੇ ਜਾ ਰਹੇ ਨੇ, ਜੋ ਟਰੱਕ ਲੰਘਣ ਦਿੱਤੇ ਜਾ ਰਹੇ ਨੇ, ਪਰ ਜਿਵੇਂ ਕਿ ਡੀਟੂਅਰ ਕੀਤਾ ਗਿਆ, ਹੋਰ ਵੱਖਰੇ ਰਾਹਾਂ ਤੋਂ ਵੀ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ, ਕਿਉਂਕਿ ਚਿਲਾਵੈਕ ਦੇ ਵਿੱਚ ਜੋ ਗਰੋਸਰੀ ਸਟੋਰਸ ਦੇ ਵਿੱਚ ਇੱਕਦਮ ਲੋਕ ਪੈਨਿਕ ਕਰ ਗਏ, ਗਰੋਸਰੀ ਬਹੁਤ ਜ਼ਿਆਦਾ ਉਹ ਸ਼ਾਪਿੰਗ ਕਰਨ ਵਾਸਤੇ ਪਹੁੰਚ ਗਏ ਕਿ ਬਹੁਤ ਜ਼ਿਆਦਾ ਖਰੀਦਦਾਰੀ ਕਰਨ ਵਾਸਤੇ ਪਹੁੰਚ ਗਏ ਕਿ ਅਸੀਂ ਆਪਣਾ ਫੂਡ ਤੇ ਹੋਰ ਸਮਾਨ ਜਮ੍ਹਾਂ ਕਰ ਲਈਏ, ਜਿਸ ਕਰਕੇ ਜੋ ਪਹਿਲਾਂ ਤਾਂ ਟਰੱਕ ਆਉਣ ਦੇ ਵਿੱਚ ਗਰੋਸਰੀ ਸਟੋਰਸ ਦੇ ਵਿੱਚ ਦੇਰੀ ਹੋਈ, ਜਿੱਥੇ ਕਿ ਅਸੀਂ ਕੁਝ ਉੱਥੋਂ ਦੇ ਕਾਮਿਆਂ ਦੇ ਨਾਲ ਗੱਲਬਾਤ ਦੀ ਕੋਸ਼ਿਸ਼ ਵੀ ਕੀਤੀ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਟਰੱਕ ਪਹੁੰਚੇ ਨੇ, ਗਰੋਸਰੀ ਦੀ ਡਿਲੀਵਰੀ ਹੋ ਰਹੀ ਹੈ ਤੇ ਅਸੈਂਸ਼ੀਅਲ ਸਮਾਨ ਹੈ ਜੋ ਨਹੀਂ ਬੰਦ ਹੋਇਆ। ਇਹ ਤਾਂ ਸੀ ਜੋ ਐਬਟਸਫੋਰਡ ਪੁਲਿਸ ਦੇ ਡਿਪਾਰਟਮੈਂਟ ਵੱਲੋਂ ਜੋ ਸ਼ੁੱਕਰਵਾਰ ਨੂੰ ਵੀ ਕਿਹਾ ਗਿਆ ਸੀ ਕਿ ਬਾਰਾਂ ਘੰਟੇ ਅਗਲੇ ਕਾਫੀ ਗੰਭੀਰ ਹੋਣ ਵਾਲੇ ਨੇ, ਜਦੋਂ ਹੋ ਸਕਦਾ ਹੈ ਕਿ ਪ੍ਰਭਾਵ ਪਵੇ ਕਿ ਜੋ ਰਾਹ ਨੂੰ ਬੰਦ ਕੀਤਾ ਗਿਆ ਤੇ ਹੋਰ ਪ੍ਰਾਪਰਟੀਆਂ ਤੱਕ ਪਾਣੀ ਪਹੁੰਚ ਸਕਦਾ ਹੈ। ਪਰ ਸਿਟੀ ਆਫ ਚਿਲਾਵੈਕ ਦੀ ਜੇ ਅਸੀਂ ਜੋ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਜੋ ਸਿਟੀ ਦੇ ਵੱਲੋਂ ਲਗਾਤਾਰ ਅਪਡੇਟ ਦਿੱਤੀ ਜਾ ਰਹੀ ਹੈ ਦੇਖਿਆ ਜਾਵੇ, ਤਾਂ ਪੂਰੇ ਚਾਰ ਘੰਟੇ ਪਹਿਲਾਂ ਉਹਨਾਂ ਨੇ ਕੁਝ ਵੀਡੀਓ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਬਾਰਾਂ ਦਸੰਬਰ ਨੂੰ ਜੋ ਅਪਡੇਟ ਸਾਂਝੀ ਕੀਤੀ ਹੈ ਕਿ ਉਹਨਾਂ ਕਾਮਿਆਂ ਦਾ ਧੰਨਵਾਦ ਕਰਦੇ ਨੇ ਜੋ ਲਗਾਤਾਰ ਘਰਾਂ ਵੱਲ ਨੂੰ ਲਗਾਤਾਰ ਜੋ ਚਿਲਾਵੈਕ ਲੇਕ ਦੇ ਕੋਲ ਵੀ ਆਲੇ ਦੁਆਲੇ ਪਾਣੀ ਆਉਣ ਲੱਗਿਆ ਸੀ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਜੋ ਰਿਹਾਇਸ਼ਾਂ ਪ੍ਰਭਾਵਿਤ ਹੋ ਰਹੀਆਂ ਸਨ ਤੇ ਕਈਆਂ ਨੂੰ ਤਾਂ ਘਰ ਖਾਲੀ ਕਰਨ ਦੇ ਲਈ ਵੀ ਕਹਿ ਦਿੱਤਾ ਗਿਆ ਸੀ। ਉੱਥੇ ਲਗਾਤਾਰ ਜਿਹੜੇ ਲੋਕ ਕੰਮ ਕਰ ਰਹੇ ਨੇ ਉਹਨਾਂ ਦੇ ਕਾਮੇ, ਉਹਨਾਂ ਦਾ ਧੰਨਵਾਦ ਵੀ ਕਿਹਾ ਗਿਆ ਤੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਜੋ ਹਾਈਵੇ ਇੱਕ ਨੂੰ ਹਾਈਵੇ ਗਿਆਰਾਂ ਤੇ ਨੰਬਰ ਤਿੰਨ ਰੋਡ ਦੇ ਦਰਮਿਆਨ ਨਹੀਂ, ਹਾਈਵੇ ਇੱਕ ਨੂੰ ਬੰਦ ਰੱਖਿਆ ਗਿਆ। ਉਹਨਾਂ ਨੇ ਵੀ ਇਹ ਅਪਡੇਟ ਸਾਂਝੀ ਕੀਤੀ ਹੈ ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਵੈਕੂਏਸ਼ਨ ਅਲਰਟ ਅੱਠ ਪ੍ਰਾਪਰਟੀਆਂ ਦੇ ਵਾਸਤੇ ਪੀਟਰਸਨ ਰੋਡ ਦੇ ਲਈ ਦਿੱਤੇ ਗਏ ਸਨ, ਘਰਾਂ ਨੂੰ ਖਾਲੀ ਕਰਨ ਲਈ ਕਹਿ ਦਿੱਤਾ ਗਿਆ ਸੀ, ਜੋ ਕਿ ਉੱਨੀ ਘੰਟੇ ਪਹਿਲਾਂ ਉਹਨਾਂ ਨੇ ਅਪਡੇਟ ਦਿੱਤੀ ਸੀ। ਪਰ ਹੁਣ ਤੱਕ ਇਹੋ ਕਿਹਾ ਜਾ ਰਿਹਾ ਕਿ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਗਿਆ ਹੈ ਜਿਨ੍ਹਾਂ ਦੇ ਵਾਸਤੇ ਖਤਰਾ ਬਣਿਆ ਹੋਇਆ ਹੈ, ਤੇ ਜੋ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ ਤੇ ਅਪਡੇਟਸ ਦਿੱਤੀਆਂ ਜਾ ਰਹੀਆਂ ਨੇ। ਹੁਣ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ ਹੀ ਹੜ੍ਹ ਦੀਆਂ ਖਬਰਾਂ ਆਉਣੀਆਂ ਸ਼ੁਰੂ ਹੋਈਆਂ, ਜੋ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਦੇਖੀਆਂ ਜਾ ਸਕਦੀਆਂ ਨੇ, ਵੱਡੀ ਗਿਣਤੀ ਵਿੱਚ ਇੱਕ ਦੂਜੇ ਨਾਲ ਸ਼ੇਅਰ ਕੀਤੀਆਂ ਜਾ ਰਹੀਆਂ ਨੇ, ਤਾਂ ਕਈ ਲੋਕਾਂ ਵੱਲੋਂ ਸਾਲ ਦੋ ਹਜ਼ਾਰ ਇੱਕੀ ਦੇ ਹੜ੍ਹ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਕਰਕੇ ਜ਼ਰੂਰੀ ਹੈ ਕਿ ਜਿਹੜੇ ਸਹੀ ਜੋ ਸੋਰਸਿਸ ਨੇ ਤੁਸੀਂ ਉਹਨਾਂ ਤੋਂ ਹੀ ਜਾਣਕਾਰੀ ਲਵੋ, ਜਿਵੇਂ ਕਿ ਤੁਸੀਂ City of Abbotsford, Abbotsford Police Department, Chilliwack R C M P, Chilliwack ਜੋ ਸਿਟੀ ਦੀ ਵੈਬਸਾਈਟ ਹੈ ਜਾਂ ਫਿਰ ਉਹਨਾਂ ਦੇ ਜੋ ਸੋਸ਼ਲ ਮੀਡੀਆ ਪਲੇਟਫਾਰਮਸ ਨੇ ਉਹਨਾਂ ਦੇ ਉੱਤੇ ਜੋ ਵੀਡੀਓਜ਼ ਤੇ ਅਪਡੇਟ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਸਿਰਫ ਉਹਨਾਂ ਦੇ ਉੱਤੇ ਹੀ ਯਕੀਨ ਕਰੋ, ਜਾਂ ਫਿਰ ਤੁਸੀਂ ਆਪ ਜਾ ਕੇ ਜੇਕਰ ਦੇਖ ਰਹੇ ਹੋ, ਵੀਡੀਓਜ਼ ਬਣਾ ਰਹੇ ਹੋ, ਤਾਂ ਤੁਸੀਂ ਇਸ ਤੇ ਯਕੀਨ ਕਰ ਸਕਦੇ ਹੋ। ਪਰ ਸੋਸ਼ਲ ਮੀਡੀਆ ਦੇ ਉੱਤੇ ਕਈ ਪੁਰਾਣੀਆਂ ਵੀਡੀਓ ਸਾਂਝੀਆਂ ਕਰਕੇ ਕਿਹਾ ਜਾ ਰਿਹਾ ਹੈ ਕਿ ਹੜ੍ਹ ਦੇ ਨਾਲ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਗਏ ਨੇ, ਪਾਣੀ ਬਹੁਤ ਜ਼ਿਆਦਾ ਭਰ ਚੁੱਕਿਆ ਹੈ। ਤੇ ਇਸ ਸਮੇਂ ਜੇਕਰ Canada ਦੇ ਵਾਤਾਵਰਣ ਵਿਭਾਗ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਉਹਦੀ ਗੱਲ ਕਰੀਏ, ਤਾਂ Canada ਦੇ ਵਾਤਾਵਰਣ ਵਿਭਾਗ ਦੇ ਵੱਲੋਂ ਕਿਹਾ ਗਿਆ ਕਿ ਫਰੇਜ਼ਰ ਵੈਲੀ ਦੇ ਵਿੱਚ ਹਜੇ ਵੀ ਥੋੜਾ ਮੀਂਹ ਪੈਣਾ ਲਗਾਤਾਰ ਜਾਰੀ ਰਹੇਗਾ, ਜਿਵੇਂ ਕਿ ਸ਼ੁੱਕਰਵਾਰ ਦੀ ਸਵੇਰ ਨੂੰ ਵੀ ਮੀਂਹ ਪਿਆ ਸੀ ਤੇ ਹੁਣ ਸ਼ਾਮ ਦਾ ਵੇਲਾ ਤੁਸੀਂ ਦੇਖ ਸਕਦੇ ਹੋ ਕਿ ਸਾਢੇ ਚਾਰ ਦੇ ਨੇੜੇ ਦਾ ਸ਼ਾਮ ਦਾ ਇਹ ਸਮਾਂ ਹੈ, ਜੋ ਇਸ ਸਮੇਂ ਅਸੀਂ ਇੱਕ ਸੌ ਚਾਰ ਐਗਜ਼ਿਟ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਕੁਝ ਬਿਜ਼ਨਸ ਵੀ ਪ੍ਰਭਾਵਿਤ ਹੋਏ ਨੇ, ਜਿਵੇਂ ਕਿ ਇਹ ਸੜਕ ਨੂੰ ਬੰਦ ਕਰ ਦਿੱਤਾ ਗਿਆ ਹੈ। ਪਰ ਇਸ ਸਮੇਂ ਮੀਂਹ ਨਹੀਂ ਪੈ ਰਿਹਾ, ਪਰ ਅਗਲੇ ਹਫ਼ਤੇ ਤੱਕ ਲਗਾਤਾਰ ਕੁਝ ਕੁਝ ਸਮੇਂ ਬਾਅਦ ਮੀਂਹ ਪੈਣ ਦੇ ਬਾਰੇ ਚੇਤਾਵਨੀ ਦਿੱਤੀ ਗਈ ਹੈ। ਇੱਥੇ ਮੁੱਖ ਤੌਰ ਦੇ ਉੱਤੇ ਇਹ ਵੀ ਹੈ ਕਿ ਨਾ ਸਿਰਫ ਮੀਂਹ ਪੈਣ ਦੇ ਕਰਕੇ ਜ਼ਿਆਦਾ ਇਹ ਜੋ ਹਾਲਾਤ ਖਰਾਬ ਹੋਏ ਨੇ, ਸਗੋਂ ਜੋ ਲਗਾਤਾਰ ਬਰਫ਼ ਵੀ ਪਿਘਲ ਕੇ ਆ ਰਹੀ ਹੈ ਤੇ ਪਿਘਲਦੀ ਹੀ ਜਾ ਰਹੀ ਹੈ, ਕਿਉਂਕਿ ਤਾਪਮਾਨ ਜੋ ਬਹੁਤਾ ਜ਼ਿਆਦਾ ਹੇਠਾਂ ਨਹੀਂ ਗਿਆ ਕਿ ਬਰਫ਼ ਜੰਮੀ ਰਹੇ, ਜਿਸ ਕਰਕੇ ਜੋ ਲਗਾਤਾਰ ਬਰਫ਼ ਪਿਘਲ ਰਹੀ ਹੈ ਉਸ ਕਰਕੇ ਵੱਡੀ ਗਿਣਤੀ ਦੇ ਵਿੱਚ ਲੋਕ ਪ੍ਰਭਾਵਿਤ ਹੋ ਰਹੇ ਨੇ ਤੇ ਜੋ ਨਦੀਆਂ ਦੇ ਆਲੇ ਦੁਆਲੇ ਜਾਂ ਫਿਰ ਜਿੰਨੇ ਵੀ ਪਾਣੀ ਦੇ ਸਰੋਤ ਨੇ ਉਹਨਾਂ ਦੇ ਆਲੇ ਦੁਆਲੇ ਲੋਕ ਰਹਿੰਦੇ ਨੇ, ਉਹਨਾਂ ਨੂੰ ਚੇਤਾਵਨੀ ਦਿੱਤੀਆਂ ਗਈਆਂ ਨੇ ਕਿ ਆਪਣਾ ਧਿਆਨ ਰੱਖਿਆ ਜਾਵੇ ਤੇ ਆਪਣੀ ਐਮਰਜੈਂਸੀ ਕਿਟਸ ਤਿਆਰ ਰੱਖੀਆਂ ਜਾਣ, ਕਿਉਂਕਿ ਜੇਕਰ ਕਿਸੇ ਨੂੰ ਐਵੈਕੂਏਸ਼ਨ ਅਲਰਟ ਦਿੱਤਾ ਗਿਆ ਹੈ ਤਾਂ ਕਈਆਂ ਨੂੰ ਸਿਰਫ ਅਲਰਟ ਦੇ ਉੱਤੇ ਵੀ ਰੱਖਿਆ ਗਿਆ ਹੈ ਕਿ ਸਿਰਫ ਚੇਤਾਵਨੀ ਦੇ ਉੱਤੇ ਕਿ ਉਹਨਾਂ ਨੂੰ ਘਰ ਖਾਲੀ ਕਰਨ ਦੇ ਵਾਸਤੇ ਕਿਹਾ ਜਾ ਸਕਦਾ ਹੈ। ਪਰ ਫਿਲਹਾਲ ਤੱਕ ਇਹੋ ਹੈ ਕਿ ਤੁਸੀਂ ਐਬਟਸਫੋਰਡ ਪੁਲਿਸ ਡਿਪਾਰਟਮੈਂਟ, ਜੇਕਰ ਤੁਸੀਂ ਇਸ ਖੇਤਰ ਦੇ ਵਿੱਚ ਰਹਿੰਦੇ ਹੋ, ਜਾਂ ਚਿਲਾਵੈਕ ਜੋ ਸਿਟੀ ਆਫ ਚਿਲਾਵੈਕ ਦੇ ਵੱਲੋਂ ਜਾਂ ਸਿਟੀ ਆਫ ਐਬਟਸਫੋਰਡ ਦੇ ਵੱਲੋਂ ਜੋ ਲਗਾਤਾਰ ਆਪਣੇ ਫੇਸਬੁੱਕ ਪੇਜ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ, ਉਸ ਦੇ ਉੱਤੇ ਹੀ ਯਕੀਨ ਕਰੋ ਤੇ ਉੱਥੇ ਤੁਸੀਂ ਸਾਰੀਆਂ ਅਪਡੇਟਸ ਲਗਾਤਾਰ ਦੇਖ ਸਕਦੇ ਹੋ। ਤੇ ਗੁਰੇਜ਼ ਕੀਤਾ ਜਾਵੇ ਕਿਉਂਕਿ ਸਕੂਲ ਵੀ ਬੰਦ ਕਰ ਦਿੱਤੇ ਗਏ ਤੇ ਜੋ ਸਕੂਲ ਬੱਸਾਂ ਵੀ ਨਹੀਂ ਆਈਆਂ ਤੇ ਜੋ ਬੱਸ ਛਿਆਸਠ ਨੰਬਰ ਹੈ ਜੋ ਚਿਲਾਵੈਕ ਤੋਂ ਜੋ ਲੋਹੀਡ ਤੱਕ ਜਾਂਦੀ ਹੈ ਹਰ ਰੋਜ਼, ਉਸ ਨੂੰ ਚਿਲਾਵੈਕ ਤੋਂ ਬੰਦ ਕਰ ਦਿੱਤਾ ਗਿਆ, ਜੋ ਅੱਜ ਦੇ ਵਾਸਤੇ ਜੋ ਵੱਡੀ ਗਿਣਤੀ ਵਿੱਚ ਲੋਕ ਆਪਣੇ ਕੰਮਾਂ ਤੇ ਜਾਣ ਵਾਸਤੇ ਉਸੇ ਦੇ ਉੱਤੇ ਨਿਰਭਰ ਨੇ। ਇੱਥੋਂ ਤੱਕ ਕਿ ਕਈ ਕੰਮਾਂ ਦੇ ਉੱਤੇ ਜੋ ਸਰੀ ਤੇ ਇੱਥੋਂ ਤੱਕ ਕਿ ਐਬਟਸਫੋਰਡ ਵੀ ਚਿਲਾਵੈਕ ਤੋਂ ਨਹੀਂ ਪਹੁੰਚ ਪਾਏ ਤੇ ਉਹਨਾਂ ਨੇ ਵੀ ਜੇਕਰ ਅੱਗੇ ਕੋਈ ਅਪਡੇਟ ਲੈਣੀ ਹੈ, ਜਿਵੇਂ ਕਿ ਹੁਣ ਸਵੇਰ ਦੇ ਸਮੇਂ ਤੱਕ ਵੀ ਅਪਡੇਟ ਦਿੱਤੀ ਜਾਵੇਗੀ, ਤਾਂ ਸਮੇਂ-ਸਮੇਂ ਉੱਤੇ ਲਗਾਤਾਰ ਅਪਡੇਟਸ ਜੋ ਅਫੀਸ਼ੀਅਲ ਸੋਸ਼ਲ ਮੀਡੀਆ ਚੈਨਲ ਨੇ ਸਿਟੀ ਦੇ ਤੇ ਪੁਲਿਸ ਦੇ, ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਕੋਈ ਹੋਰ ਇਸ ਦੇ ਉੱਤੇ ਤਾਜ਼ਾ ਅਪਡੇਟ ਸਾਹਮਣੇ ਆਉਂਦੀ ਹੈ ਤਾਂ ਅਸੀਂ ਵੀ ਤੁਹਾਨੂੰ ਦੱਸਾਂਗੇ।